ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਮੱਕੀ ਦੀ ਤਿਆਰੀ ਕਰਨ ਲੱਗੇ ਆ ਛੋਟੀ ਮਸ਼ੀਨ ਦੀ, ਟਰੈਕ ਵਾਲੀ ਦੀ। ਖੋਲਦੇ ਆ ਇਹਦਾ ਕਟਰ ਲਾਇਆ ਮੂਹਰੇ, ਫਿਟਰ ਕੱਢਣਾ, ਥ੍ਰੈਸ਼ਰ ਜੀਰੀ ਵਾਲਾ ਪਾਇਆ ਵਾ ਤੇ ਕਰਦੇ ਆ ਤਿਆਰੀ ਇਹਦੀ। ਜੀਰੀ ਵਾਲਾ ਥ੍ਰੈਸ਼ਰ ਕੱਢ ਕੇ ਪਾਉਣੇ ਆ ਕਣਕ ਵਾਲਾ ਇਹਦੇ 'ਚ, ਕਣਕ ਤੇ ਮੱਕੀ ਵਾਲਾ। ਜੱਸਾ ਬਾਈ ਨੇ ਕਰੀ ਆ ਸਟਾਰਟ। ਬੈਟਰੀ ਲਾਉਣੀ ਪਈ ਇਹਨੂੰ ਇੱਕ, ਕਾਫੀ ਟਾਈਮ ਦੀ ਖੜੀ ਹੋਣ ਕਰਕੇ ਬੈਟਰੀ ਤੁਹਾਨੂੰ ਪਤਾ ਹੀ ਆ ਫਿਰ ਮਾੜਾ ਮੋਟਾ ਕਰ ਦਿੰਦੀ ਆ ਇਹ ਟੁੱਟਾ। ਚਲੋ ਲਾਉਣੇ ਆ, ਬੈਡਾਂ ਦੇ ਉੱਤੇ ਲਾਹਾਂਗੇ ਆਪਾਂ ਇਹਨਾਂ ਤੇ ਕਟਰ। ਆਉਂਦਾ ਖਿੱਚੀ ਜੱਸਾ ਬਾਈ। ਚੱਲ ਹੌਲੀ ਹੌਲੀ, ਅੱਧੀ ਰੇਸ ਤੇ। ਕੱਢਤਾ ਜੀ ਫਿਟਰ ਵਾਲਾ ਵਿੱਚੇ ਲਓ, ਜਾਊ ਥੱਲੇ ਨੂੰ। ਲਓ ਜੀ, ਪੱਟ ਲਿਆ, ਫੀਡਰ ਕੱਢ ਲਿਆ ਤੇ ਹੁਣ ਲੱਗਿਆ ਥ੍ਰੈਸ਼ਰ ਕੱਢਣ।
13 ਦਾ ਚਾਬੀ ਪੰਨਾ ਚੱਕ ਲਿਓ ਜੀ।
19 ਦਾ ਚੱਕ ਲੈ ਈਸ਼ਵਰ, 13 ਦਾ ਚੱਕ ਲੈ। ਆ ਪੁਲੀ ਪਾਲੀ ਖੋਲ ਲੋ ਇੱਧਰਲੀ, ਕਿਉਂਕਿ ਜੀਰੀ ਵਾਲੇ ਚੱਕਰ ਨੇ, ਮੱਕੀ ਵਾਲੇ ਚੱਕਰ ਬਣਾਉਣੇ ਨੇ।
ਪੁਲੀ ਖੋਲਦੇ ਆ ਇੱਧਰ।
ਪੁਲੀ ਤਾਂ ਖੋਲਣੀ ਓ ਪੈਣੀ ਆ ਥ੍ਰੈਸ਼ਰ ਕੱਢਣ ਲਈ। ਕਣਕ ਵਾਲਾ ਥ੍ਰੈਸ਼ਰ ਮੱਕੀ ਵਾਲਾ ਪਾਉਣਾ ਨਾ। ਲਓ ਜੀ ਮਿੱਤਰੋ, ਦੇਖੋ ਇੰਜਣ ਆਟੋ ਕਲੱਚ ਆ ਇਹ, ਬਿਨਾਂ ਕਲੱਚ ਤੋਂ। ਆ ਲੱਗਿਆ ਇਹਦਾ ਸਿਸਟਮ ਸਾਰਾ। ਆ ਪੰਪ ਲੱਗਿਆ ਹਾਈਡ੍ਰੋਲਿਕ ਵਾਲਾ ਤੇ 225 HP ਦਾ ਇੰਜਣ ਆ ਇਹਦੇ ਵਿੱਚ। ਯੂਰੀਏ ਵਾਲਾ BS4। ਆ ਪਈ ਆ ਟੈਂਕੀ ਯੂਰੀਏ ਵਾਲੀ, ਸੈਂਸਰ ਸਿਸਟਮ ਆ, ਇੰਜਣ ਆ ਇਹ। ਇਹੀ ਪਾਸ ਹੁੰਦੇ ਨੇ ਹੁਣ, ਇਹ ਤੋਂ ਬਿਨਾਂ ਕਾਪੀ ਨਹੀਂ ਨਾ ਬਣਦੀ। ਸਾਰਾ ਕੁਝ ਇਹਦੇ ਵਿੱਚ ਆ, ਦੇਖੋ ਇਹਦੇ 'ਚ ਹੱਥ ਦੇ ਵਿੱਚ ਕਲੱਚ ਵੀ ਨਹੀਂ ਹੈਗਾ, ਦੇਖੋ। ਪਹਿਲਾ ਗੇੜਾ ਲਾ ਰਹੇ ਨੇ, ਘੇਰਾ ਵਗਣ ਲਈ ਟਰਾਲੀ ਮਗਰ ਪਾ ਲੈਂਦੇ ਨੇ, ਉਹ ਤੋਂ ਬਾਅਦ ਟਰੈਕਟਰ ਨਾਲ ਚੱਲੀ ਜਾਂਦਾ ਕੰਮ ਕਾਰ। ਕਿੰਨੀ ਰੇਸ ਤੇ ਚੱਲਦੀ ਆ ਫੋਰਮੈਨ?
1850।
1850 ਤੇ ਚਲਾਉਂਦੇ ਨੇ।
1850, 1900 ਤੇ ਚੱਲੀ ਜਾਂਦੀ ਹੈ।
ਪੂਰੀ ਘੈਂਟ ਵਧੀਆ ਬਣਾਈ ਆ ਮਸ਼ੀਨ, ਖੁੱਲੀ ਡੁੱਲੀ ਆ। ਚੈੱਕ ਆਪਣਾ ਏਰੀਆ ਦੇਖੋ, ਮੱਕੀ ਓ ਮੱਕੀ ਝਾਕਦੀ ਆ ਚਾਰ ਚੁਫੇਰੇ। ਮਸ਼ੀਨ ਤੇ ਖੜੇ ਆ ਆਪਾਂ, ਦੇਖੋ ਕੋਈ ਵੀ ਪਲਾਟ ਵਿਹਲਾ ਨਹੀਂ ਹੈਗਾ ਜਿਹੜਾ ਬਿਨਾਂ ਮੱਕੀ ਤੋਂ ਨਾ ਹੋਵੇ। ਅਚਾਰ ਦਾ ਹੋ ਗਿਆ ਕੰਮ ਸਟਾਰਟ।
ਮੋਟਰਾਂ ਚੱਲੀ ਜਾਂਦੀਆਂ ਨੇ ਮੱਕੀ ਨੂੰ, ਝੋਨੇ ਜਿੰਨੀਆਂ ਹੀ ਚੱਲਦੀਆਂ ਨੇ ਮੈਨੂੰ ਲੱਗਦਾ। ਜਦ ਲਾਈਟ ਆ ਗਈ, ਮੋਟਰ ਚੱਲਦੀ ਦੀ ਚੱਲਦੀ ਮੱਕੀ ਨੂੰ। ਮੋਟਰਾਂ ਦੀ ਹੋਈ ਪਈ ਆ ਬੱਸ ਮੱਕੀ ਭਰ ਭਰ। ਕਹਿੰਦੇ ਇਹ ਹੋਰ ਅੱਜ ਆ ਦੋ ਵਾਰ ਮੋਟਰ, ਪਹਿਲਾਂ ਤਾਰ ਫੂਕੀ ਤੇ ਹੁਣ ਇੱਕ ਕੰਡੈਂਸਰ ਜਿਹਾ ਲੱਗਿਆ ਹੁੰਦਾ ਮੈਨੂੰ ਲੱਗਦਾ ਅੰਪੇਅਰ ਵਾਲਾ, ਉਹ ਫੂਕਿਆ ਤੇ ਹੁਣ ਚਲਾਈ ਆ। ਕੁਦਰਤੀ ਆ ਗਏ ਅਸੀਂ ਇੱਧਰ ਨੂੰ। ਚੱਲਦੀਆਂ ਨੇ ਦੇਖੋ ਮਾਰੋ ਮਾਰ। ਜੀ ਮਿੱਤਰੋ, ਚੱਲੇ ਆ ਆਪਾਂ ਸਹੌਲੀ ਨੂੰ ਪਨੀਰੀ ਨੂੰ ਪਾਣੀ ਲਾਉਣ। ਬੜੇ ਰੋਡ ਤੇ ਚੜ੍ਹ ਗਏ ਆਪਣੇ ਵਾਲੇ ਤੇ। ਆਹ ਸੀਗਾ ਆਪਣਾ ਪੰਪ। ਜੱਸਾ ਬਹੁਤ ਚਲਾਉਂਦਾ ਗੱਡੀ। ਹਾਂ, ਜੱਸਾ ਬੌਸ।
ਸੁੱਖ ਸ਼ਾਂਤੀ ਲੈਂਦੇ ਆ ਆਪਾਂ ਜਾਣ ਨੂੰ ਉੱਥੇ।
ਤੇ ਦੇਸ਼ ਭਗਤ ਯੂਨੀਵਰਸਿਟੀ ਕੋਲ ਪਹੁੰਚਣੇ ਵਾਲੇ ਆ।
ਸਾਡੇ ਨਜ਼ਦੀਕ ਆ।
ਆਪਣੇ ਪਿੰਡ ਦੇ ਨਜ਼ਦੀਕ ਹੈ, 1.5 ਕੁ ਕਿਲੋਮੀਟਰ ਤੇ।
ਸਭ ਤੋਂ ਐਡਵਾਂਸ ਜ਼ਿਲ੍ਹੇ ਨੇ ਇਹ ਆਪਣੇ ਵਾਲੇ।
ਆ ਹੋ ਗਈ ਸ਼ੁਰੂ।
ਯਾਰ ਵੋਟ ਪਾਉਣੀ ਇਹਨੇ।
ਕਿਹਨੂੰ ਪਾਉਣੀ ਆ ਤਾਂ?
ਮੈਂ ਅੰਮ੍ਰਿਤਪਾਲ ਨੂੰ ਪਾ ਕੇ ਆਊਂ ਜੇ ਪਊ ਨਹੀਂ।
ਅੱਛਾ, ਲਓ ਜੀ, ਦੇਸ਼ ਭਗਤ ਦੀ ਉਹ ਬੱਸ ਆ ਬੱਚਿਆਂ ਵਾਲੀ। ਪਹੁੰਚ ਗਏ ਜੀ ਭਾਦਸੋਂ ਬੀੜ ਚ। ਲੱਗੇ ਨਿਕਲਣ ਹੌਲੀ ਹੌਲੀ ਬਾਹਰ ਇਹ ਵੀ।
ਬਾਬਾ ਜੀ, ਸਵੇਰ ਦਾ ਟਾਈਮ ਆ।
ਸਵੇਰ ਦਾ ਟਾਈਮ ਆ ਗਿਆ ਦੇਖੋ।
ਗਲਤੀ ਕਰੀ।
ਪਹੁੰਚ ਗਏ ਆਪਾਂ ਮੋਟਰ ਤੇ, ਜਾਂਦੇ ਆ ਪਹੀ ਹੌਲੀ ਹੌਲੀ, ਜਾ ਕੇ ਚਲਾਉਂਦੇ ਆ ਪਨੀਰੀ ਨੂੰ ਮੋਟਰ। ਪਨੀਰੀ ਭਰਨ ਆਏ ਆ ਆਪਾਂ ਉਰੇ। ਪਹੁੰਚ ਗਏ, ਪਨੀਰੀ ਤਾਂ ਮਾਰਦੀ ਆ ਹਰੇ ਬਾਈ। ਦੋਏ ਕਿਆਰੀਆਂ ਆ ਮਾਰਦੀਆਂ ਨੇ, ਤੀਸਰੀ ਆ ਵੀ ਮਾਰਦੀ ਆ ਤੇ ਚੌਥੀ ਹਲੇ ਕੱਲ੍ਹ ਮਾਰਿਆ ਛੱਟਾ।
ਜੱਸਾ ਬੌਸ ਲੱਗਿਆ ਜਿੰਦਾ ਖੋਲ੍ਹਣ। ਚਲਾਤੀ ਮੋਟਰ, ਤਾਰਾਂ ਲਾ ਕੇ, ਸਟਾਰਟਰ ਲਾ ਕੇ। ਉਹ ਪਰਲੀ ਵੀ ਦੇਖ ਆ ਜੱਸੇ। ਪਨੀਰੀ ਨੂੰ ਭਰਨਾ, ਪਾਣੀ ਲਾਉਣਾ। ਇਹ ਤਾਂ ਆਪੇ ਹੋ ਜਾਣਾ ਇਹਨਾਂ, ਦੇਖ ਤੂੰ ਇਹ ਕੀ ਕਰਦਾ? ਲੈ ਦੋਏ ਆਪੇ ਜਾਈ ਜਾਣ ਦੇ। ਹਲ ਭਰੇ ਦੇ ਨੇ, ਵੱਧ ਜਾਣਾ ਪਾਣੀ ਨੇ। ਨੱਕੇ ਖੋਲ੍ਹ ਆ ਦੋਹਾਂ ਨੂੰ, ਕਿਆਰੀਆਂ ਨੂੰ, ਉਹ ਪਰਲੀ ਨੂੰ ਔਰ ਮੂਹਰਲੀ ਨੂੰ। ਮਿੱਤਰੋ, ਕਿਆਰੇ ਗਏ ਭਰ, ਉਹ ਲਾਸਟ ਵਾਲਾ ਰਹਿੰਦਾ, ਉਹਨੂੰ ਪੈ ਰਿਹਾ ਪਾਣੀ। ਜੱਸਾ ਬਾਈ ਲੱਗਿਆ ਉਹਦਾ ਵੀ ਨੱਕਾ ਲਾਉਣ। ਪਰਿਓਂ ਲਾ ਦੇ ਸੁੱਕੀ ਚੱਕ ਕੇ। ਉਹ ਚ ਥੋੜ੍ਹਾ ਜਿਹਾ ਘਾਟਾ ਪੈ ਜਾਊਗਾ ਇਹਨੇ ਹੋਰ।
ਪਹੁੰਚ ਗਏ ਅਮਲੋਹ ਆਪਾਂ ਹੁਣ ਜਿੰਦਲ ਆਲ ਸਟੋਰ ਤੇ। ਇੱਥੋਂ ਆਪਾਂ ਲੈਂਦੇ ਆ ਸਪੇਅਰ ਪਾਰਟ ਦਾ ਸਮਾਨ ਸਾਰਾ। ਹੁਣ ਹਲਾਂ ਹੁਲਾਂ ਦਾ ਸਮਾਨ ਲੈਂਦੇ ਆ, ਵੀਰਾ ਬੈਠਾ ਉੱਥੇ। ਫਾਲੇ ਫੂਲੇ, ਜੌਂਡੀਅਰ ਦੇ ਸੀਟ ਸੂਟ ਕਵਰ ਲੈਂਦੇ ਆ। ਤੇ ਆਹ ਦੇਖੋ ਪੂਰੇ ਹੈਵੀ। ਹਿਮਾਂਸ਼ੂ ਹੈ ਸਾਡਾ ਬੰਦਾ ਤੇ ਬੈਠਾ। ਨਾ ਅੰਕਲ ਜੀ ਵੀ ਆ ਗਏ, ਹੱਥ ਧੋਂਦੇ ਨੇ ਹੁਣ।
ਜੀ, ਪਹੁੰਚ ਗਏ ਆਪਾਂ ਚਹਿਲ ਗੁਰਦੁਆਰਾ ਸਾਹਿਬ ਕੋਲ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਰੋੜੀ ਸਾਹਿਬ, ਚਹਿਲ।
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਰੋੜੀ ਸਾਹਿਬ ਦੇ ਚਹਿਲ ਵਾਲਾ, ਆਪਣੇ ਗੁਰੂ ਘਰ ਹੈ ਜੀ। ਆਹ ਰੋਡ ਆਉਂਦਾ, ਨਾਭੇ ਵਾਲਾ ਰੋਡ ਹੈ ਇਹ। ਇਹ ਉੱਤੇ ਗੁਰਦੁਆਰਾ ਸਾਹਿਬ ਹੈ, ਉਰੇ ਟਰਾਲੇ ਬਣਦੇ ਨੇ ਗੱਠਾਂ ਵਾਲੇ। ਇਹ ਚਹਿਲ ਆ, ਛੋਟਾ ਜਿਹਾ ਇੱਕ ਮਤਲਬ ਪਿੰਡ ਟਾਈਪ ਹੀ ਆ ਇਹ। ਤੇ ਆਪਾਂ ਮੱਥਾ ਟੇਕਦੇ ਹੁੰਦੇ ਆ ਚਹਿਲ, ਜਦ ਕੋਈ ਨਵੀਂ ਮਸ਼ੀਨਰੀ ਉੱਧਰੋਂ ਲੈ ਕੇ ਆਉਂਦੇ ਆ ਪ੍ਰੀਤ ਵਾਲਿਆਂ ਦੇ। ਦੇਖੋ ਹੁਣ 5220 ਆਪਾਂ ਨਵੀਂ ਮੋਟਰ ਤੇ ਚੱਲੇ ਆ, ਵੀਰਾ ਚਲਾਉਂਦਾ। ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਆ ਬਸ ਧੁੱਪਾਂ ਲੱਗਦੀ ਆ, ਸੇਕ ਪੈਂਦਾ। ਦੋਏ ਮੁਲਾਜ਼ਮ ਛੋਟੂ ਤੇ ਆਪਣਾ ਈਸ਼ਵਰ।